ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜੇ ਹਲਕਾ ਭੋਵਾ ਦੀ ਗੱਲ ਕਰੀਏ ਤੇ ਪਿਛਲੇ ਦਿਨੀ POSU-NAMA ਚੈਨਲ ਦੀ ਟੀਮ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਜੀ ਤੋਂ ਇਲਾਵਾ POSU-NAMA ਚੈਨਲ ਦੀ ਟੀਮ ਵੀ ਉਹਨਾਂ ਦੇ ਨਾਲ ਬਕਾਇਦਾ ਤੌਰ ਤੇ ਭੋਵਾ ਹਲਕਾ, ਜੋ ਕਿ ਪਠਾਨਕੋਟ ਦੇ ਵਿੱਚ ਪੈਂਦਾ ਹੈ, ਉੱਥੇ ਪਹੁੰਚੀ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਐਕਸ M L A ਸ਼੍ਰੀ ਜੋਗਿੰਦਰਪਾਲ ਜੀ, ਜਿਨ੍ਹਾਂ ਦੇ ਬਾਰੇ ਅਸੀਂ ਅਕਸਰ ਸੁਣਦੇ ਹਾਂ ਕਿ ਸਮਾਜ ਵਾਸਤੇ ਉਹ ਬਹੁਤ ਵੱਡੇ ਕਦਮ ਚੁੱਕਦੇ ਨੇ ਸਮਾਜ ਨੂੰ ਬਿਹਤਰ ਬਣਾਉਣ ਵਾਸਤੇ, ਔਰ ਜਦੋਂ ਉਹ ਮਤਲਬ ਬਤੌਰ ਐਮਐਲਏ ਵਿਚਰ ਰਹੇ ਸਨ, ਉਸ ਵੇਲੇ ਵੀ ਉਹਨਾਂ ਨੇ ਸਮਾਜ ਦੀ ਬਿਹਤਰੀ ਲਈ, ਆਪਣੇ ਹਲਕੇ ਦੀ ਬਿਹਤਰੀ ਲਈ ਬਹੁਤ ਵੱਡੇ ਕਦਮ ਚੱਕੇ ਨੇ ਔਰ ਉਹਨਾਂ ਦੀ ਹਲਕੇ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਬਹੁਤ ਜ਼ਿਆਦਾ ਰਿਸਪੈਕਟ ਹੈ। ਔਰ ਇਹਨਾਂ ਦਾ ਨਾਮ ਲੈਣ ਤੋਂ ਬਾਅਦ ਜਦੋਂ ਸ਼੍ਰੀ ਗੁਰਦੀਪ ਗਿਰੀ ਜੀ, ਜਿਹੜੇ ਕਿ ਸ਼੍ਰੀ ਜਗਤ ਗਿਰੀ ਮਹਾਰਾਜ ਟਰਸਟ ਦੇ ਚੇਅਰਮੈਨ ਨੇ, ਬਤੌਰ ਉੱਥੇ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਜੋਗਿੰਦਰਪਾਲ ਜੀ ਨੂੰ ਕਿਹਾ ਕਿ ਇਹਨਾਂ ਨੇ ਇੱਕ ਬਹੁਤ ਨੇਕ ਕੰਮ ਕੀਤਾ ਹੈ ਔਰ ਤੁਸੀਂ ਆਪਣੀ ਕਮਾਈ ਦਾ ਜੋ ਵੀ ਤੁਹਾਡੀ ਕੋਲ ਹਿੰਮਤ ਹੈ, ਤੁਸੀਂ ਇਸ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਔਰ ਜਦੋਂ ਅਸੀਂ ਬਕਾਇਦਾ ਤੌਰ ਤੇ ਉਹਨਾਂ ਦੇ ਆਫਿਸ ਵਿੱਚ ਪਹੁੰਚੇ, ਉਹਨਾਂ ਨੇ ਜੋ ਰਿਸਪੈਕਟ, ਜੋ ਇੱਜ਼ਤ ਸਾਨੂੰ ਦਿੱਤੀ ਹੈ, ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਉਹਨਾਂ ਸ਼ਬਦਾਂ ਵਿੱਚ ਉਹਨਾਂ ਨੂੰ ਬਿਆਨ ਕਰ ਸਕਾਂ। ਔਰ ਇਸ ਮੌਕੇ ਤੇ ਬਕਾਇਦਾ ਤੌਰ ਤੇ ਸਾਡੇ ਨਾਲ ਸ਼੍ਰੀ ਮੋਹਨ ਲਾਲ ਜੀ ਇੰਜੀਨੀਅਰ ਸਾਹਿਬ ਵੀ ਪਠਾਨਕੋਟ ਤੋਂ ਸੀ, ਹੋਰ ਵੀ ਬਹੁਤ ਸਾਰੇ ਮੇਰੇ ਵੀਰ ਸੀ, ਜਿਨ੍ਹਾਂ ਵਿੱਚੋਂ ਬੈਂਸ ਸਾਹਿਬ ਸਾਡੇ ਨਾਲ ਗਏ ਔਰ ਇਹਨਾਂ ਨੇ ਵੀ ਬਕਾਇਦਾ ਤੌਰ ਤੇ ਉਹਨਾਂ ਨੂੰ ਜ਼ੋਰ ਪਾਇਆ ਕਿ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਇਸ ਵਿੱਚ ਯੋਗਦਾਨ ਜ਼ਰੂਰ ਪਾਓ ਔਰ ਉਹਨਾਂ ਨੇ ਦਿਲ ਖੋਲ ਕੇ ਯੋਗਦਾਨ ਪਾਇਆ। ਔਰ ਅਸੀਂ ਜੋਗਿੰਦਰਪਾਲ ਜੀ ਤੁਹਾਡੇ ਹਮੇਸ਼ਾ ਰਿਣੀ ਹੈ, ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਪਾਇਆ ਔਰ ਭਵਿੱਖ ਵਿੱਚ ਵੀ ਸਾਨੂੰ ਬੜੀਆਂ ਉਮੀਦਾਂ ਨੇ ਕਿ ਤੁਸੀਂ ਇਸੇ ਤਰ੍ਹਾਂ ਹੀ ਜਿਹੜਾ ਕਦਮ ਹੈ ਨੇਕ ਕਮਾਈ ਦੇ ਵਿੱਚੋਂ ਉਹ ਚੁੱਕਦੇ ਰਹੋਗੇ ਔਰ ਮਨੁੱਖਤਾ ਦੀ ਭਲਾਈ ਲਈ ਹਮੇਸ਼ਾ ਅੱਗੇ ਆਉਂਦੇ ਰਹਾਂਗੇ। POSU-NAMA ਚੈਨਲ ਨੇ ਇਸ ਸਮੇਂ ਬਕਾਇਦਾ ਤੌਰ ਤੇ ਸ਼੍ਰੀ ਜੋਗਿੰਦਰਪਾਲ ਜੀ ਦੇ ਨਾਲ ਗੱਲਬਾਤ ਕੀਤੀ ਹੈ ਔਰ ਸਭ ਤੋਂ ਪਹਿਲਾਂ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਕੀ ਕਹਿ ਰਹੇ ਨੇ ਔਰ ਉਹਨਾਂ ਤੋਂ ਬਾਅਦ ਐਕਸ M L A ਸ਼੍ਰੀ ਜੋਗਿੰਦਰਪਾਲ ਜੀ ਦੇ ਨਾਲ ਕੀ ਗੱਲਬਾਤ ਹੋਈ ਹੈ, ਇਹ ਤੁਸੀਂ ਸੁਣ ਸਕਦੇ ਹੋ। ਅਸੀਂ ਸਾਡੇ ਸਮਾਜ ਦੇ ਉਹਨਾਂ ਰੁਤਬੇਦਾਰ ਹਾਸਲ ਜਿਨ੍ਹਾਂ ਤੇ ਮਾਲਕ ਦੀ, ਬਾਬਾ ਸਾਹਿਬ ਦੀ ਬੜੀ ਦਇਆ ਹੋਈ ਹੈ, ਸੋ ਉਹਨਾਂ ਦੇ ਗ੍ਰਹਿ ਸਥਾਨ ਉਹਨਾਂ ਦੇ ਨਾਲ ਸੰਪਰਕ ਕਰ ਰਹੇ ਹਾਂ ਤਾਂ ਕਿ ਟਾਈਮ ਸਿਰ ਰਜਿਸਟਰੀ ਕਰਾ ਸਕੇ। ਸੋ ਜੱਸਲ ਸਾਹਿਬ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਠਾਨਕੋਟ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਜੋਗਿੰਦਰਪਾਲ ਜੀ ਐਕਸ M L A, ਉਹਨਾਂ ਦੇ ਕੋਲ ਅਸੀਂ ਬੇਨਤੀ ਫਰਿਆਦ ਲੈ ਕੇ ਆਏ ਸੀ, ਕਿਉਂਕਿ ਇਹ ਜਿਹੜੀ ਜਗ੍ਹਾ ਲਈ ਹੈ ਇਹ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖਦੇ ਹੋਏ ਇਹਦੀ ਰਜਿਸਟਰੀ ਕਰਵਾਉਣੀ ਹੈ ਸਮੇਂ ਸਿਰ। ਸੋ ਅਸੀਂ ਸਾਰੇ ਹੀ ਜਿੰਨੇ ਵੀ ਸਾਡੇ ਅਧਿਕਾਰੀ, ਕਰਮਚਾਰੀ ਤੇ ਸਾਡੇ ਸਮਾਜ ਦੇ ਜਿਹੜੇ ਸਮਰੱਥ ਲੋਕ ਆ, ਜਿਨ੍ਹਾਂ ਦੇ ਪਾਸ ਪਰਮਾਤਮਾ ਨੇ ਦਿੱਤਾ ਹੋਇਆ, ਉਹਨਾਂ ਦੇ ਕੋਲ ਅਸੀਂ ਬੇਨਤੀ ਕਰ ਰਹੇ ਹਾਂ, ਕਿਉਂਕਿ ਕਾਫੀ ਵੱਡੀ ਅਮਾਉਂਟ ਹੈ, ਸਮਾਂ ਘੱਟ ਹੈ। ਸੋ ਅੱਜ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਉਹਨਾਂ ਸ਼੍ਰੀ ਜੋਗਿੰਦਰਪਾਲ ਜੀ M L A, ਜਿਹੜੇ ਐਕਸ M L A ਰਹੇ ਆ, ਸਾਡੇ ਨਾਲ ਖੜੇ ਆ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਨੂੰ ਵੀ ਇਸ ਸ਼ੁਭ ਕੰਮ ਦੇ ਵਿੱਚ ਆਪਣੇ ਵੱਲੋਂ ਹੈਲਪ ਭੇਜਣ ਦੀ ਕੋਸ਼ਿਸ਼ ਕਿਹਾ ਹੈ, ਜਿਹੜੇ ਕਿ ਜਲਦੀ ਹੀ ਭੇਜ ਦੇਣਗੇ। ਸੋ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, ਪੂਰੇ ਸਮਾਜ ਵੱਲੋਂ ਉਹਨਾਂ ਦਾ ਬਹੁਤ ਬਹੁਤ ਇਸ ਗੱਲ ਲਈ ਧੰਨਵਾਦ ਕਰਦੇ ਹਾਂ। ਸੋ ਕਿਉਂਕਿ ਇਹ ਜਿਹੜੀ ਸੰਸਥਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਵੇਲੇ ਵੀ ਆਪਣੇ ਉਹਨਾਂ ਲੋਕਾਂ ਲਈ ਕੰਮ ਕਰ ਰਹੀ ਹੈ ਜਿਹੜੇ ਲੋਕ ਬਹੁਤ ਪਿੱਛੇ ਰਹਿ ਗਏ ਆ, ਜਿਨ੍ਹਾਂ ਨੂੰ ਹੈਲਪ ਦੀ ਲੋੜ ਆ। ਸੋ ਸਮੇਂ ਸਿਰ ਜਿਵੇਂ ਕਿ ਅਸੀਂ ਕਿਸੇ ਵੀ ਗੱਲ ਦੇ ਉੱਤੇ ਸਾਨੂੰ ਲੋੜ ਪੈਂਦੀ ਹੈ, ਅਸੀਂ ਲੋਕਾਂ ਵਿੱਚ ਵੀ ਜਾਂਦੇ ਹਾਂ, ਤੇ ਜੇ ਕਿਸੇ ਨੂੰ ਸਾਡੀ ਲੋੜ ਪੈਂਦੀ ਹੈ ਸੰਸਥਾ ਦੀ, ਅਸੀਂ ਉਹਦੇ ਨਾਲ ਵੀ ਖੜਦੇ ਹਾਂ। ਸੋ ਇਸੇ ਕਰਕੇ ਹੀ ਭਵਨ ਜਿਹੜਾ ਬਣਿਆ ਹੈ AMBADKar ਊਰਜਾ ਭਵਨ, ਉਹ ਜਿਹੜਾ ਐਡਾ ਵੱਡਾ ਔਰ ਬਹੁਤ ਛੋਟੇ ਪੀਰੀਅਡ ਦੇ ਵਿੱਚ ਇੱਥੇ ਬੁਲੰਦੀਆਂ ਤੱਕ ਪਹੁੰਚਾ, ਉਹਦਾ ਕੰਮ ਇਸੇ ਕਰਕੇ ਹੈ ਕਿ ਇੱਕ ਵਿਸ਼ਵਾਸ ਜਿਹੜਾ ਲੋਕਾਂ ਦੇ ਵਿੱਚ ਬਣ ਰਿਹਾ ਕਿ ਅਸੀਂ ਕੋਈ ਵੀ ਜੇ ਪੈਸਾ ਮਿਲਦਾ ਆ ਤੇ ਉਹਨੂੰ ਮਿਸਯੂਜ਼ ਨਹੀਂ ਕਰ ਰਹੇ। ਜੇਕਰ ਕੋਲੋਂ ਸਾਡੇ ਕੋਲ ਸਰਦਾ ਆ, ਅਸੀਂ ਆਪਣੇ ਕੋਲੋਂ ਵੀ ਲਾ ਰਹੇ ਹਾਂ। ਸੋ ਅੱਜ ਅਸੀਂ ਜੋਗਿੰਦਰਪਾਲ M L A, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਬਹੁਤ ਜਲਦੀ ਜੋ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਹੋ ਸਕਿਆ ਅਸੀਂ ਤੁਹਾਨੂੰ ਭੇਜਾਂਗੇ। ਸੋ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਜੋਗਿੰਦਰਪਾਲ ਜੀ, ਜਿਹੜੇ ਕਿ ਐਕਸ M L A ਨੇ ਔਰ ਮਾਸ਼ਾਅੱਲਾ ਜਿਨ੍ਹਾਂ ਦਾ ਨਾਮ ਬੜੀ ਰਿਸਪੈਕਟ ਸ਼ਬਦਾਂ ਵਿੱਚ ਲਿੱਤਾ ਜਾਂਦਾ ਹੈ। ਔਰ ਜੋਗਿੰਦਰਪਾਲ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਸਰ, ਅੱਜ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਪਟਿਆਲੇ ਤੋਂ ਆਪਣੀ ਟੀਮ ਨਾਲ ਪਹੁੰਚੇ ਨੇ ਔਰ ਜ਼ਮੀਨ ਦੇ ਖਰਚੇ ਦੀ ਭਰਪਾਈ ਵਾਸਤੇ ਜੋ ਗੱਲਬਾਤ ਕੀਤੀ ਹੈ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਬਕਾ ਵਿਧਾਇਕ ਜੋਗਿੰਦਰਪਾਲ, ਡਿਸਟ੍ਰਿਕਟ ਪਠਾਨਕੋਟ, ਹਲਕੇ ਭੋਏ ਤੋਂ ਜ਼ੀਰੋ ਜ਼ੀਰੋ ਦੋ ਤੋਂ। ਅੱਜ ਮੇਰੀ ਵੀ ਖੁਸ਼ਕਿਸਮਤੀ ਹੈ ਵੀ ਮੈਂ ਮੇਰੇ ਭਰਾ ਰਿਟਾਇਰ ਸਾਰੇ ਅਫਸਰ ਸਾਡੇ ਸਮਾਜ ਦੇ ਔਰ ਵਧੀਆ ਸੋਚ ਲੈ ਕੇ ਚੱਲੇ ਹੈ, ਜਿਹਦੇ ਨਾਲ ਗਰੀਬ ਸਮਾਜ, ਦਲਿਤ ਸਮਾਜ ਦਾ ਫਾਇਦਾ ਹੋ ਸਕੇ, ਉਹ ਕੰਮ ਕਰ ਰਹੇ ਆ ਫਕੀਰ ਚੰਦ ਜੀ। ਤੇ ਮੈਂ ਆਪਣੇ ਵੱਲੋਂ ਔਰ ਆਪਣੇ ਸਮਾਜ ਵੱਲੋਂ ਅੱਜ ਮੇਰੇ ਹਲਕੇ ਦੇ ਵਿੱਚ ਆਏ ਨੇ। ਮੈਂ ਬਾਬੇ ਰਵਿਦਾਸ ਅੱਗੇ ਪ੍ਰਾਰਥਨਾ ਕਰਦਾ ਵੀ ਜਿੰਨੇ ਵੀ ਸਾਡੇ ਸਮਾਜ ਦੇ ਹਾਇਰ ਅਫਸਰ ਰਿਟਾਇਰ ਜਿਹੜੇ ਵਧੀਆ ਕੰਮ ਕਰ ਰਹੇ ਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਸਾਡੇ ਜਿਹੜੇ ਸਮਾਜ ਦੇ ਹਾਇਰ ਅਫਸਰ ਰਿਟਾਇਰ ਹੋਏ ਨੇ ਔਰ ਜਿਹੜੇ ਮੌਕੇ ਦੇ ਅਫਸਰ ਵੀ ਕੰਮ ਕਰ ਰਹੇ ਆ, ਉਹਨਾਂ ਅੱਗੇ ਮੇਰੀ ਬੇਨਤੀ ਹੈ, ਵਧੀਆ ਤਰੀਕੇ ਦੇ ਨਾਲ ਗਰੀਬ ਸਮਾਜ ਨੂੰ ਲੈ ਕੇ ਚੱਲਣਾ ਚਾਹੀਦਾ। ਜਿੱਥੇ ਵੀ ਤੁਸੀਂ ਤੁਹਾਡੀਆਂ ਡਿਊਟੀਆਂ ਲੱਗੀਆਂ ਨੇ, ਤੁਸੀਂ ਜਿੱਥੇ ਜਿੱਥੇ ਵੀ ਆਪਣਾ ਕੰਮ ਕਰ ਰਹੇ ਹੋ ਔਰ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਵੀ ਯਾਰ ਇਹ ਗਰੀਬ ਬੱਚਾ ਪੜ੍ਹ ਸਕਦਾ ਹੈ, ਇਹਦੀ ਹੈਲਪ ਚਾਹੀਦੀ ਹੈ, ਕਰਨੀ ਚਾਹੀਦੀ ਹੈ ਔਰ ਉਹਦੀ ਹੈਲਪ ਕਰਨੀ ਚਾਹੀਦੀ ਹੈ। ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਕਰਨਾ ਚਾਹੀਦਾ ਹੈ। ਇੱਕ ਇਨਸਾਨ ਦੀ ਜਿਹੜੀ ਲਾਈਫ ਹੈ, ਬਹੁਤ ਛੋਟੀ ਜਿਹੀ ਲਾਈਫ ਹੈ, ਕੋਈ ਏਡਾ ਲੰਬਾ ਸਫ਼ਰ ਨਹੀਂ ਹੈਗਾ। ਔਰ ਇਸ ਸਫ਼ਰ ਦੇ ਵਿੱਚ ਜਿਹੜਾ ਜਿਹੜਾ ਬੰਦਾ ਅੱਛੇ ਕਰਮ ਕਰ ਜਾਂਦਾ ਹੈ, ਹਮੇਸ਼ਾ ਦੁਨੀਆ ਉਹਨੂੰ ਯਾਦ ਕਰਦੀ ਹੈ। ਔਰ ਮੈਂ ਲਾਸਟ 'ਚ ਇੱਕ ਗੱਲ ਜ਼ਰੂਰ ਕਵਾਂਗਾ, ਮੰਦਰ ਜਾਓ, ਗੁਰਦੁਆਰੇ ਜਾਓ, ਜਿੱਥੇ ਜਿੱਥੇ ਵੀ ਤੁਹਾਡੀ ਆਸਥਾ, ਜ਼ਰੂਰ ਜਾਣਾ ਚਾਹੀਦਾ। ਔਰ ਨੌਜਵਾਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਹਰ ਜਗ੍ਹਾ ਜਾਓ ਪਰ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਬਿਲਕੁਲ ਨਾ ਭੁੱਲਿਓ। ਔਰ ਜਿਹੜੇ ਬੱਚੇ, ਜਿਹੜਾ ਸਮਾਜ, ਕਿਸੇ ਵੀ ਸਮਾਜ ਦੇ ਲੋਕੀ ਹੋਣ, ਉਹ ਆਪਣੇ ਮਾਂ ਪਿਓ ਦੀ ਅਗਰ ਸੇਵਾ ਕਰਦੇ ਨੇ ਹਮੇਸ਼ਾ, ਫਿਰ ਰੱਬ ਵੀ ਉਹਨਾਂ ਤੇ ਖੁਸ਼ ਹੁੰਦਾ, ਰੱਬ ਵੀ ਉਹਨਾਂ ਦੀ ਬਾਂਹ ਫੜਦਾ, ਉਹ ਤਰੱਕੀਆਂ ਤੇ ਲੈ ਕੇ ਜਾਂਦਾ। ਇਸ ਗੱਲ ਤੋਂ ਕਦੇ ਨਾ ਭੁੱਲਿਓ। ਬਾਕੀ ਫਕੀਰ ਸਿੰਘ ਨੇ ਜੋ ਮੈਨੂੰ ਕਿਹਾ, ਜਿੱਥੇ ਮੇਰੀ ਡਿਊਟੀ ਲਾਈ ਹੈ, ਮੈਂ ਉਹ ਬੜੇ ਇਮਾਨਦਾਰੀ ਨਾਲ ਮੈਂ ਇਹਨਾਂ ਨੂੰ ਕਹਾਂਗਾ ਵੀ ਕੋਈ ਗੱਲ ਨਹੀਂ, ਜਿੰਨੀ ਵੀ ਮੇਰੇ ਕੋਲੋਂ ਸਮਰੱਥਾ ਤੁਹਾਡੀ ਸੇਵਾ ਕਰ ਸਕਦਾ ਹੋਵਾਂਗਾ ਤਾਂ ਮੈਂ ਜ਼ਰੂਰ ਕਰਾਂਗਾ। ਔਰ ਐਸੀ ਗੱਲ ਕੋਈ ਨਹੀਂ, ਮੈਂ ਵੈਸੇ ਵੀ ਗਰੀਬ ਸਮਾਜ ਦੇ ਜਿਹੜੇ ਲੋਕੀ ਆ, ਉਹਨਾਂ ਦੇ ਨਾਲ ਹਮੇਸ਼ਾ ਮੈਂ ਖੜਾ ਰਹਿੰਦਾ। ਮੈਂ ਇਹ ਵੀ ਨਹੀਂ ਕੋਈ ਜਾਤ ਪਾਤ ਦੀ ਗੱਲ ਨਹੀਂ ਕਰਦਾ, ਕੋਈ ਵੀ ਗਰੀਬ ਹੋ ਸਕਦਾ ਤੇ ਇੱਕ ਇਨਸਾਨੀ ਤੌਰ ਤੇ ਮਦਦ ਕਰਨੀ ਚਾਹੀਦੀ। ਜਿਹੜਾ ਬੱਚਾ ਪੜ੍ਹਨ ਵਾਲਾ ਹੈ ਉਹਨੂੰ ਪੜ੍ਹਾਉਣਾ ਚਾਹੀਦਾ, ਜਿਹੜਾ ਬੱਚਾ ਤਰੱਕੀ ਕਰ ਸਕਦਾ ਉਹਨੂੰ ਕਰਨੀ ਚਾਹੀਦੀ ਹੈ। ਔਰ ਖਾਸ ਤੌਰ ਤੇ ਜਿੰਨੇ ਵੀ ਸਾਡੇ ਦੇਸ਼ ਦੇ ਰਾਜਨੀਤਿਕ ਲੋਕੀ ਆ, ਉਹਨਾਂ ਅੱਗੇ ਮੇਰੀ ਬੇਨਤੀ ਹੈ, ਉਹਨਾਂ ਲਈ ਵੀ ਉਹੀ ਇੱਕ ਸੋਚ ਠੀਕ ਹੋਣੀ ਚਾਹੀਦੀ ਹੈ। ਦੇਸ਼ ਦੀ ਇੱਕ ਇਮਾਨਦਾਰੀ ਨਾਲ ਸੇਵਾ ਕਰਨੀ ਚਾਹੀਦੀ ਹੈ, ਜਿਹਦੇ ਨਾਲ ਦੇਸ਼ ਔਰ ਸਟੇਟ ਔਰ ਪਿੰਡਾਂ ਦੀ ਤਰੱਕੀ ਹੋਣੀ ਚਾਹੀਦੀ ਹੈ। ਲੋਕੀ ਜਦੋਂ ਵੋਟ ਪਾਉਂਦੇ ਆ, ਉਹ ਇੱਕ ਸੋਚ ਲੈ ਕੇ ਵੋਟ ਪਾਉਂਦੇ ਆ ਵੀ ਇਹ ਬੰਦਾ ਜਿਹੜਾ ਸਾਡੇ ਸਮਾਜ ਦੀ, ਸਾਡੇ ਦੇਸ਼ ਦਾ, ਸਾਡੇ ਸੂਬੇ ਦਾ, ਸਾਡੇ ਪਿੰਡਾਂ ਦਾ ਤਰੱਕੀ ਕਰਵਾਏਗਾ। ਔਰ ਬਦਲੇ ਦੀ ਭਾਵਨਾ ਨਾਲ ਕਦੀ ਵੀ ਕਿਸੇ ਰਾਜਨੀਤਿਕ ਪਾਰਟੀ ਨੂੰ ਕਿਸੇ ਦੇ ਨਾਲ ਧੱਕੇਸ਼ਾਹੀ ਜਾਂ ਕੋਈ ਬਦਲੇ ਦੀ ਭਾਵਨਾ ਨਹੀਂ ਕਰਨੀ ਚਾਹੀਦੀ, ਇੱਕ ਸੇਵਾ ਕਰਨੀ ਚਾਹੀਦੀ ਹੈ। ਔਰ ਜਿਹੜੇ ਜਿਹੜੇ ਲੋਕੀ ਸੇਵਾ ਕਰ ਜਾਂਦੇ ਆ, ਹਮੇਸ਼ਾ ਉਹਨਾਂ ਲੋਕਾਂ ਨੂੰ ਲੋਕੀ ਯਾਦ ਕਰਦੇ ਆ। ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਜੀ, ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਆਪਣੇ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ, ਅੱਜ ਸਾਰੇ ਲੋਕੀ ਉਹਨਾਂ ਨੂੰ ਯਾਦ ਕਰਦੇ ਆ। ਇਸ ਕਰਕੇ ਮੇਰੀ ਫੇਰ ਆਪਣੇ ਗਰੀਬ ਸਮਾਜ ਲਈ ਇਹੋ ਹੀ ਸੰਦੇਸ਼ ਹੈ ਵੀ ਤਗੜੇ ਹੋ ਕੇ ਪੜ੍ਹੋ ਤੇ ਸੰਘਰਸ਼ ਕਰੋ। ਜਿਸ ਤਰ੍ਹਾਂ ਬਾਬਾ ਸਾਹਿਬ AMBADKar ਜੀ ਨੇ ਬਹੁਤ ਗਰੀਬੀ ਦੇ ਵਿੱਚ ਔਰ ਦੇਸ਼ ਨਹੀਂ, ਵਰਲਡ ਦੇ ਵਿੱਚ ਨਾਂ ਰੋਸ਼ਨ ਕੀਤਾ। ਕੋਈ ਵੀ ਦੇਸ਼ ਆਪਣਾ ਸੰਵਿਧਾਨ ਲਿਖਦਾ ਤੇ ਪਹਿਲੇ ਬਾਬਾ ਸਾਹਿਬ ਦਾ ਸੰਵਿਧਾਨ ਪੜ੍ਹ ਕੇ ਤੇ ਫਿਰ ਸੰਵਿਧਾਨ ਦੇ ਅੱਗੇ ਉਹ ਚੱਲਦਾ। ਇਸ ਕਰਕੇ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਹੈ, ਤਗੜੇ ਹੋ ਕੇ ਪੜ੍ਹੋ ਔਰ ਇਮਾਨਦਾਰੀ ਨਾਲ ਸਾਰੇ ਕੰਮ ਕਰੋ, ਨਸ਼ੇ ਛੱਡ ਕੇ ਤੇ ਅੱਛੇ ਕੰਮ ਵੱਲ ਚੱਲਣਾ ਚਾਹੀਦਾ। ਜੈ ਭੀਮ, ਜੈ ਭਾਰਤ।
ਸੋ ਹਮੇਸ਼ਾ ਤੁਹਾਡੇ ਰਿਣੀ ਹੈ ਜੋਗਿੰਦਰਪਾਲ ਜੀ, ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇਸ ਬਹੁਤ ਨੇਕ ਕੰਮ ਦੇ ਵਿੱਚ ਯੋਗਦਾਨ ਪਾਇਆ ਔਰ ਹਮੇਸ਼ਾ ਵਾਸਤੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਤੰਦਰੁਸਤ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਭਵਿੱਖ ਵਿੱਚ ਵੀ ਪੋਸੂ ਨੂੰ ਤੁਹਾਡੀ ਜ਼ਰੂਰਤ ਹੈ ਔਰ ਸਾਨੂੰ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹੋਗੇ। ਜੈ ਭੀਮ, ਜੈ ਭਾਰਤ।